ਦਿੱਲੀ ਦੇ ਨਵੇਂ ਮੁੱਖ ਮੰਤਰੀ ਦੇ ਨਾਮ ਨੂੰ ਲੈ ਕੇ ਸਸਪੈਂਸ ਅਜੇ ਤੱਕ ਜਿਹੜਾ ਉਹ ਜਾਰੀ ਆ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਉੱਨੀ ਫਰਵਰੀ ਨੂੰ ਜਿਹੜਾ ਇਹ ਫੈਸਲਾ ਲਿੱਤਾ ਜਾਵੇਗਾ ਤੇ ਇਸ ਸਸਪੈਂਸ ਦੇ ਉੱਪਰੋਂ ਜਿਹੜਾ ਪਰਦਾ ਚੁੱਕਿਆ ਜਾਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਆ, ਵੱਡੀ ਖਬਰ ਹੈ, ਦਿੱਲੀ ਦੇ ਨਵੇਂ ਮੁੱਖ ਮੰਤਰੀ ਜਿਹੜੇ ਕਿ ਵੀਹ ਫਰਵਰੀ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਸ਼ਾਮ ਨੂੰ ਸਾਢੇ ਚਾਰ ਵਜੇ ਸਹੁੰ ਚੁੱਕਣਗੇ। ਸਹੁੰ ਚੁੱਕ ਸਮਾਗਮ ਹੈ ਜਿਹੜਾ ਉਹ ਰੱਖਿਆ ਗਿਆ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਸ਼ਾਮ ਨੂੰ ਸਾਢੇ ਚਾਰ ਵਜੇ। ਤਾਂ ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਜਾਵੇਗਾ ਕਿ ਦਿੱਲੀ ਦੀ ਕੁਰਸੀ ਕਿਸ ਨੂੰ ਮਿਲੇਗੀ। ਇਸ ਫੈਸਲੇ ਦੇ ਨਾਲ ਹੀ ਨਾਲ ਵੀਹ ਫਰਵਰੀ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਦਾ ਇੱਕ ਸ਼ਾਨਦਾਰ ਸਹੁੰ ਚੁੱਕ ਸਮਾਗਮ ਹੋਵੇਗਾ। ਭਾਵੇਂ ਅੰਤਿਮ ਰੂਪ ਦਿੱਤਾ ਜਾਵੇ ਜਾਂ ਨਾ ਦਿੱਤਾ ਜਾਵੇ, ਲਾੜੇ ਦਾ ਪਤਾ ਹੋਵੇ ਚਾਹੇ ਨਾ, ਇੱਕ ਗੱਲ ਤਾਂ ਤੈਅ ਹੈ ਕਿ ਬਰਾਤ ਦਾ ਸਵਾਗਤ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਹੋਵੇਗਾ। ਵਿਆਹ ਦੇ ਵਿੱਚ ਲਾੜਾ ਚੁਣ ਲਿਆ ਜਾਂਦਾ, ਫਿਰ ਮੰਗਣੀ ਦੀ ਰਸਮ ਹੁੰਦੀ ਹੈ, ਪਰ ਸਥਾਨ ਚੁਣ ਲਿਆ ਗਿਆ, ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਬਣਾਉਣ ਦਾ ਜਿਹੜਾ ਸੀਕੁਐਂਸ ਹੈ ਉਹ ਬਿਲਕੁਲ ਉਲਟਾ ਚੱਲ ਰਿਹਾ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਦਿੱਲੀ ਸਰਕਾਰ ਦਾ ਸਹੁੰ ਚੁੱਕ ਸਮਾਗਮ ਵੀਹ ਫਰਵਰੀ ਨੂੰ ਸ਼ਾਮ ਨੂੰ ਸਾਢੇ ਚਾਰ ਵਜੇ ਹੋਵੇਗਾ। ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਲਈ ਤਿੰਨ ਸਟੇਜ ਬਣਾਏ ਜਾ ਰਹੇ ਨੇ। ਇਸ ਸਮਾਗਮ ਦੇ ਵਿੱਚ ਵੀਹ ਰਾਜਾਂ ਦੇ ਮੁੱਖ ਮੰਤਰੀ, ਉਦਯੋਗਪਤੀ, ਮਸ਼ਹੂਰ ਹਸਤੀਆਂ ਅਤੇ ਸੰਤ ਮੌਜੂਦ ਜਿਹੜੇ ਹੋਣਗੇ। ਆਮ ਲੋਕਾਂ ਦੇ ਲਈ ਜ਼ਮੀਨ ਦੇ ਵਿੱਚ ਵੀਹ ਹਜ਼ਾਰ ਕੁਰਸੀਆਂ ਲਗਾਈਆਂ ਜਾ ਰਹੀਆਂ ਨੇ। ਪਰ ਅਸਲ ਗੱਲ ਜੋ ਦਿੱਲੀ ਜਾਣਨਾ ਚਾਹੁੰਦੀ ਹੈ ਉਹ ਇਹ ਹੈ ਕਿ ਇਸ ਦਾ ਨਾਂ ਨਵਾਂ ਮੁੱਖ ਮੰਤਰੀ ਕੌਣ ਹੋਵੇਗਾ। ਦਸ ਦਿਨਾਂ ਦੇ ਵਿੱਚ ਪੰਦਰਾਂ ਨਾਮ ਨੇ ਜਿਹੜੇ ਉਹ ਚਰਚਾ ਦੇ ਵਿੱਚ ਆਏ ਨੇ, ਪਰ ਤੁਹਾਨੂੰ ਦੱਸ ਦਿੰਦੇ ਆ ਕਿ ਕੁਝ ਘੰਟਿਆਂ ਤੋਂ ਦੋ ਨਾਮ ਨੇ ਜਿਹੜੇ ਉਹ ਉਹਨਾਂ ਦੇ ਉੱਤੇ ਜਿਹੜੀ ਆ ਚਰਚਾ ਚੱਲ ਰਹੀ ਹੈ। ਦਿੱਲੀ ਦੇ ਵਿੱਚ ਭਾਜਪਾ ਨੇ ਅੜਤਾਲੀ ਸੀਟਾਂ ਜਿੱਤੀਆਂ, ਫਿਰ ਵੀ ਇਸ ਨੂੰ ਮੁੱਖ ਮੰਤਰੀ ਲੱਭਣ ਦੀ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪਿਛਲੇ ਅੜਤਾਲੀ ਘੰਟਿਆਂ ਤੋਂ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਜਿਹੜੇ ਦੋ ਚਿਹਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਸਭ ਤੋਂ ਜ਼ਿਆਦਾ ਚਰਚਾ ਵਿਜੇਂਦਰ ਗੁਪਤਾ ਅਤੇ ਰੇਖਾ ਗੁਪਤਾ ਦੇ ਨਾਮ ਦੇ ਉੱਤੇ ਜਿਹੜੀ ਉਹ ਹੋ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਵਿਜੇਂਦਰ ਗੁਪਤਾ ਰੋਹਿਣੀ ਤੋਂ ਲਗਾਤਾਰ ਤੀਜੀ ਵਾਰ ਵਿਧਾਇਕ ਚੁਣੇ ਗਏ ਹਨ ਤੇ ਵਿਜੇਂਦਰ ਨੇ ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਆਪ ਲਹਿਰ ਦੇ ਵਿੱਚ ਵੀ ਜਿੱਤ ਜਿਹੜੀ ਉਹ ਪ੍ਰਾਪਤ ਕੀਤੀ ਸੀ। ਵਿਜੇਂਦਰ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਵੀਹ ਤੱਕ ਦਿੱਲੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਨ ਤੇ ਵਿਜੇਂਦਰ ਗੁਪਤਾ ਦਿੱਲੀ ਯੂਨੀਵਰਸਿਟੀ ਵਿਦਿਆਰਥੀ ਯੂਨੀਅਨ ਦੇ ਉਪ ਪ੍ਰਧਾਨ ਵੀ ਜਿਹੜੇ ਨੇ ਉਹ ਰਹਿ ਚੁੱਕੇ ਨੇ। ਤਾਂ ਦੂਜਾ ਨਾਮ ਜਿਹੜਾ ਟ੍ਰੈਂਡਿੰਗ ਲਿਸਟ ਦੇ ਵਿੱਚ ਚੱਲ ਰਿਹਾ ਉਸ ਹੈ ਰੇਖਾ ਗੁਪਤਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਰੇਖਾ ਗੁਪਤਾ ਪਹਿਲੀ ਵਾਰ ਸ਼ਾਲੀਮਾਰ ਬਾਗ ਤੋਂ ਵਿਧਾਇਕ ਰਹਿ ਚੁੱਕੀ ਹੈ ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਤੋਂ ਚੋਣਾਂ ਲੜ ਰਹੀ ਸੀ ਤੇ ਦੋ ਹਜ਼ਾਰ ਪੱਚੀ ਵਿੱਚ ਪਹਿਲੀ ਵਾਰ ਜਿੱਤੀ ਹੈ। ਤਾਂ ਰੇਖਾ ਦੋ ਵਾਰ ਕੌਂਸਲਰ ਰਹਿ ਚੁੱਕੀ ਹੈ ਤੇ ਦਿੱਲੀ ਵਿੱਚ ਆਰ ਐਸ ਐਸ ਦੀ ਸਰਗਰਮ ਮੈਂਬਰ ਵੀ ਹੈ ਤੇ ਰੇਖਾ ਗੁਪਤਾ ਡੀਯੂ ਵਿਦਿਆਰਥੀ ਯੂਨੀਅਨ ਦੀ ਪ੍ਰਧਾਨ ਅਤੇ ਸਕੱਤਰ ਵੀ ਰਹਿ ਚੁੱਕੀ ਹੈ। ਇਹ ਦੋ ਨਾਮ ਨੇ ਜਿਹੜੇ ਚਰਚਾ ਦੇ ਵਿੱਚ ਨੇ, ਦਿੱਲੀ ਦੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨੇ, ਰੇਖਾ ਗੁਪਤਾ ਤੇ ਵਿਜੇਂਦਰ ਗੁਪਤਾ। ਤਾਂ ਹੁਣ ਦੇਖਣ ਵਾਲੀ ਗੱਲ ਹੈ, ਦੋਨਾਂ ਦੇ ਨਾਮ ਜਿਹੜੇ ਉਹ ਚਰਚਾ ਦੇ ਵਿੱਚ ਚੱਲ ਰਹੇ ਨੇ, ਕਿਹੜਾ ਉਹ ਨਾਮ ਹੈ ਜਿਸ ਦੇ ਉੱਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਬੀਜੇਪੀ ਹੈ ਜਿਹੜਾ ਉਹ ਕੋਈ ਸਿੱਖ ਚਿਹਰਾ ਜਿਸ ਨੂੰ ਮੁੱਖ ਮੰਤਰੀ ਦਿੱਲੀ ਦਾ ਬਣਾਉਣਾ ਚਾਹੁੰਦੀ ਹੈ, ਤਾਂ ਜੋ ਪੰਜਾਬ ਦੇ ਵਿੱਚ ਹੈ ਉਹ ਆਪਣੀ ਸਹਿਮਤੀ ਜਿਹੜੀ ਆ ਉਹ ਜਤਾ ਸਕੇ। ਪਰ ਹੁਣ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ, ਦੋ ਨਾਮ ਨੇ ਜਿਹੜੇ ਚਰਚਾ ਦੇ ਵਿੱਚ ਆਏ ਨੇ, ਵਿਜੇਂਦਰ ਗੁਪਤਾ ਤੇ ਰੇਖਾ ਗੁਪਤਾ। ਕਿਹਾ ਜਾ ਰਿਹਾ ਕਿ ਇਹ ਦੋ ਨਾਮ ਨੇ ਜਿਹੜੇ ਪਿਛਲੇ ਅਠਤਾਲੀ ਘੰਟਿਆਂ ਤੋਂ ਚਰਚਾ ਦੇ ਵਿੱਚ ਨੇ। ਪਹਿਲਾਂ ਚਰਚਾ ਦੇ ਵਿੱਚ ਸੀ ਕੀ ਕਹਿੰਦੇ ਮਨਜਿੰਦਰ ਸਿਰਸਾ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ ਕਿ ਉਹ ਸਿੱਖ ਚਿਹਰਾ ਜਿਨ੍ਹਾਂ ਨੂੰ ਬੀਜੇਪੀ ਆ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਬਣਾ ਸਕਦੀ ਹੈ, ਪਰ ਹੁਣ ਇਸ ਦੇ ਉਲਟ ਹੁੰਦਾ ਹੋਇਆ ਜਾਪ ਰਿਹਾ, ਕਿਉਂਕਿ ਹੁਣ ਦੋ ਨਾਮ ਨੇ, ਇੱਕ ਤਾਂ ਹੈਗਾ ਵਿਜੇਂਦਰ ਗੁਪਤਾ ਤੇ ਇੱਕ ਰੇਖਾ ਗੁਪਤਾ। ਇਹ ਦੋਨੇ ਨਾਮ ਪਿਛਲੇ ਅਠਤਾਲੀ ਘੰਟਿਆਂ ਤੋਂ ਚਰਚਾ ਦੇ ਵਿੱਚ ਨੇ। ਤਾਂ ਹੁਣ ਜਿਹੜਾ ਕਿ ਵੀਹ ਫਰਵਰੀ ਨੂੰ ਸ਼ਾਮ ਨੂੰ ਸਾਢੇ ਚਾਰ ਵਜੇ ਜਿਹੜਾ ਇਹ ਪੱਕਾ ਉਸ ਨਾਮ ਦੇ ਉੱਤੇ ਸਟੈਂਪ ਲੱਗ ਜਾਣੀ ਹੈ। ਸਹੁੰ ਚੁੱਕ ਸਮਾਗਮ ਹੈ ਰਾਮਲੀਲਾ ਗਰਾਊਂਡ ਦੇ ਵਿੱਚ ਦਿੱਲੀ ਦੇ, ਸ਼ਾਮ ਸਾਢੇ ਚਾਰ ਵਜੇ ਵੀਹ ਫਰਵਰੀ ਨੂੰ। ਦੋਨਾਂ ਨਾਮਾਂ ਦੇ ਵਿੱਚੋਂ ਕਿਸ ਨਾਮ ਦੇ ਉੱਤੇ ਸਟੈਂਪ ਲੱਗਦੀ ਹੋਈ ਨਜ਼ਰ ਆਉਂਦੀ ਹੈ, ਦੇਖਣ ਵਾਲੀ ਗੱਲ ਹੈ। ਤਾਂ ਅਪਡੇਟ ਦੇ ਲਈ ਜੁੜੇ ਰਹੋ ਰਿਆਸਤ ਨਿਊਜ਼ ਦੇ ਨਾਲ।